ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਜਿੱਨਾ ਅੰਮ੍ਰਿਤਸਰ ਜਿਹੇ ਦਾ মিডিਆ ਸਾਡੇ মিডিਆ ਕਲਮੀਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਕੀਮਤੀ ਟਾਈਮ ਕੱਢ ਕੇ ਸੱਜਣ ਆਇਓ ਅੱਜ ਬੜੇ ਹੀ ਅਹਿਮ ਵਿਸ਼ੇ ਦੇ ਉੱਤੇ ਪ੍ਰੈਸ ਕਾਨਫਰੰਸ ਹੈ ਤੁਹਾਨੂੰ ਸਭ ਨੂੰ ਪਤਾ ਕਿ ਅੱਜ ਜਿਹੜਾ ਹਰਪੀਟ ਤਾਲੀ ਮੁਆਜਰ ਦਾ ਸ਼ੁਰੂਆਤ ਕੀਤੀ ਸੀਮ ਸਾਹਿਬ ਨੇ ਸਾਡੇ ਪੰਜਾਬ ਦੇ ਮਾਲ ਮੰਤਰੀ ਸਰਦਾਰ ਮੁੜਿਆ ਸਾਹਿਬ ਸਰਦਾਰ ਹਦੀਪ ਸਿੰਘ ਜੀ ਮੁੜਿਆ ਸਾਡੇ ਐਫਸੀਆ ਅਨੁਰਾਗ ਬਰਮਾ ਜੀ ਸਾਡੇ ਡੀਸੀ ਸਾਹਿਬ ਸਾਡੇ ਅਨੁਰਾਗ ਦੇ ਆਤੀ ਦੇ ਪ੍ਰਧਾਨ ਪਾਰਟੀ ਦੇ ਗੁਰਪ੍ਰਤਾਪ ਸੰਧੂ ਜੀ ਅਸੀਂ ਆਪਣੇ ਬਾਲਮੰਤੀ ਸਾਹਿਬ ਕੋ ਅਨੁਰਾਗ ਬਰਮਾ ਜੀ ਦੇ ਕੋਲੋਂ ਜਿੰਨਾ ਕੋਲੇ ਮਹਿਕਮਾ ਇਹ ਤੁਹਾਨੂੰ ਸਦਾ ਡਿਟੇਲ ਦੇ ਵਿੱਚ ਪੰਜਾਬ ਦੇ ਵਿੱਚ ਮੌਜੂਦਾ ਜਿਹੜਾ ਮਾਨ ਸਰਕਾਰ ਕਿੱਦਾਂ ਵੰਡ ਰਹੀ ਆ ਪਹਿਲਾਂ ਮੰਤਰੀ ਸਾਹਿਬ ਦੱਸਣਗੇ ਫਿਰ ਅਨਵਜ ਜੀ ਦੱਸਣਗੇ ਸੋ ਮੇਰੀ ਬੇਨਤੀ ਆ ਕਿ ਸਰਦਾਰ ਹਰਦੀਪ ਸਿੰਘ ਮੁਰਿਆ ਜੀ ਉਹ ਤੁਹਾਨੂੰ ਸਾਰਿਆਂ ਨੂੰ ਅੱਜ ਜਿਹੜਾ ਫੰਕਸ਼ਨ ਹੋਇਆ ਜਿਹੜੇ ਸੀਐਮ ਸਾਹਿਬ ਆਏ ਆ ਜਿਹਨਾਂ ਨਾਲੇ ਉਹਦੇ ਬਾਰੇ ਡਿਟੇਲ ਦੇ ਵਿੱਚ ਜਿਹੜੀ ਜਾਣਕਾਰੀ ਦੇਣਗੇ ਸਰਦਾਰ ਹਰਦੀਪ ਸਿੰਘ ਮੁਰਿਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਮੇਰੇ ਨਾਲ ਹਲਕਾ ਜਿ ਨਾਲੇ ਤੋਂ ਵਿਦਾਇਕ ਮਰੇ ਵੱਡੇ ਭਰਾ ਸਰਦਾਰ ਕੁਲਦੀਪ ਸਿੰਘ ਢੀਲਲ ਸਾਹਿਬ ਐਫਸੀਐਸ ਸਾਹਿਬ ਅਨਰਾਗ ਬਰਮਾ ਜੀ ਸਾਡੇ ਡੀਸੀ ਸਾਹਿਬ ਸਖਸੀਆਉਣੀ ਜੀ ਗੁਰਪ੍ਰਤਾਪ ਸੰਧੂ ਜੋ ਜਿਹਾਤੀ ਜੀ ਨਾਲ ਅੰਮ੍ਰਿਤਸਰ ਦੇ ਪ੍ਰਧਾਨ ਨੇ ਜ਼ਿਲ੍ਹਾ ਪ੍ਰਧਾਨ ਨੇ ਸੋ ਅੱਜ ਇੱਕ ਅਹਿਮ ਪੀਸੀਐਸ ਕਰਕੇ ਅੰਮ੍ਰਿਤਸਰ ਦੇ ਵਿੱਚ ਹੋ ਰਹੀ ਹੈ ਕਿ ਅੱਜ ਮੁੱਖ ਮੰਤਰੀ ਸਰਦਾਰ ਪੁਜਨ ਸਿੰਘ ਮਾਨ ਜੀ ਦਾ ਮੈਂ ਅੱਜ ਪੂਰੇ ਅੰਮ੍ਰਿਤਸਰ ਦੇ ਡਿਸਟ੍ਰਿਕਟ ਵੱਲੋਂ ਅਜਨਾਲਾ ਹਲਕੇ ਵੱਲੋਂ ਰਾਜਸਾਨਸੀ ਵੱਲੋਂ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਜਿਹੜੀ ਖੜਪੀਰ ਪਰਵਾਰਾਂ ਪਰਿਵਾਰਾਂ ਲਈ ਜੋ ਅੱਜ ਤੋਂ 32 ਦਿਨ ਪਹਿਲਾਂ 1 ਮਹੀਨਾ 2 ਦਿਨ ਪਹਿਲਾਂ ਪਿਛਲੀ 11 ਤਰੀਕ ਨੂੰ ਅਨਾਉਂਸ ਕੀਤਾ ਸੀ ਕਿ ਡੇਢ ਮਹੀਨੇ ਦੇ ਅੰਦਰ ਅੰਦਰ ਸਪੈਸ਼ਲ ਗਦਾਵਰੀ ਕਰਕੇ ਜਿਹੜੇ ਖੜਪੀਰ ਪਰਿਵਾਰ ਹੈ ਜਿਨ੍ਹਾਂ ਦਾ ਫਸਲਾਂ ਦਾ ਨੁਕਸਾਨ ਹੋਇਆ ਚਾਹੇ ਘਰਾਂ ਦਾ ਨੁਕਸਾਨ ਹੋਇਆ ਜੇ ਚਾਹੇ ਬਹੁਤ ਸਾਰੀਆਂ ਮੌਤਾਂ ਹੋਈਆਂ ਉਹਦਾ ਜਿਹੜਾ ਮੁਆਵਜ਼ਾ ਅਸੀਂ 1.5 ਮਹੀਨੇ ਪਹਿਤਾਂ 45 ਦੇ ਅੰਦਰ ਉਹਨਾਂ ਨੂੰ ਦੇਵਾਗੇ। ਸਵਾਜ ਅਸੀਂ ਉਹਨਾਂ ਦਾ ਦਿਲੋਂ ਧੰਨਵਾਦੀ ਕਰ ਧੰਨਵਾਦ ਕਰਦੇ ਆਂ। ਕਿ ਅੱਜ 32 ਦਿਨ ਹੋਏ। ਤਾਂ ਅੱਜ ਪੂਰੇ ਪੰਜਾਬ ਦੇ ਵਿੱਚ ਸ਼ੁਰੂਆਤ ਹੋ ਗਈ। ਅੱਜ ਹਲਕਾ ਅਜਨਾਲਾ ਤੋਂ ਜਿਲ੍ਹਾ ਅੰਮ੍ਰਿਤਸਰ ਦੇ ਵਿੱਚ ਸ਼ੁਰੂਆਤ ਹੋਈ। ਜਿਹਦੇ ਵਿੱਚ ਅੱਜ ਅਸੀਂ 631 ਪ੍ਰਭਾਵਿਤ ਵਿਅਕਤੀਆਂ ਨੂੰ ਜਿਹੜਾ ਮੁਆਵਜ਼ਾ 5.7 ਕਰੋੜ ਰੁਪਏ ਜਿਹੜਾ ਅਸੀਂ ਅੱਜ ਉਹਨਾਂ ਦੇ ਚੁੱਕਿਆ। ਖੁਸ਼ੀ ਦੀ ਗੱਲ ਇਹ ਹੈ ਕਿ ਪਹਿਲੀਆਂ ਸਰਕਾਰਾਂ ਜਿਹੜੀਆਂ ਉਹ ਅਨਾਉਂਸ ਕਰਦੀਆਂ ਸੀ ਦਿੰਦੀਆਂ ਨਹੀਂ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅੰਮ੍ਰਿਤਸਰ ਆ ਕੇ ਪਹੁੰਚੇ ਨਹੀਂ ਸੀ ਤੇ ਲੋਕਾਂ ਦੇ ਜਿਹਨਾਂ ਦਾ ਫਸਲਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਆ ਗਏ ਜਦੋਂ ਉਹਨਾਂ ਨੂੰ ਚੈੱਕ ਫੜਾ ਰਹੇ ਸੀ ਮੁੱਖ ਮੰਤਰੀ ਸਾਹਿਬ ਤੇ ਉਹ ਨਾਲ ਦੀ ਨਾਲ ਆਪਣਾ ਮੋਬਾਈਲ ਦਿਖਾ ਰਹੇ ਸੀ ਕਿ ਸਾਡੇ ਅਕਾਊਂਟ ਵਿੱਚ ਪੈਸੇ ਪਹੁੰਚ ਗਏ ਕਿਉਂਕਿ ਪਿਛਲੀਆਂ ਸਰਕਾਰਾਂ ਨੇ ਹਮੇਸ਼ਾ ਹੀ ਅਹੋਨੇ ਮੋਕੇ ਤੇ ਵੀ ਸਿਆਸਤ ਕੀਤੀ ਲੋਕਾਂ ਨੂੰ ਗੁੰਮਰਾਹ ਕੀਤਾ ਜਿੱਚਕ ਆਉਂਦੇ ਵੀ ਸੀ ਦੋ ਦੋ ਸਾਲ ਬਾਅਦ ਕਿਸੇ ਨੂੰ 45 ਰੁਪਏ ਦਾ ਕਿਸੇ ਨੂੰ 70 ਰੁਪਏ ਦਾ ਕਿਸਾਨ ਭਰਾਵਾਂ ਨਾਲ ਇੱਕ ਮਜ਼ਾਕ ਕੀਤਾ ਜਾਂਦਾ ਸੀ ਪੱਦਾ ਮਜ਼ਾਕ ਕੀਤਾ ਜਾਂਦਾ ਸੀ ਸੋ ਅੱਜ ਮੁੱਖ ਮੰਤਰੀ ਸਾਹਿਬ ਅੱਜ ਨਾਲੇ ਦੇ ਵੀ ਸ਼ੁਰੂਆਤ ਕਰਕੇਗੇ ਕਿਉਂਕਿ 11 ਸਤੰਬਰ ਨੂੰ ਸਪੈਸ਼ਲ ਗਰਦਾਵਰੀ ਦੀ ਸ਼ੁਰੂਆਤ ਕੀਤੀ ਸੀ ਐਲਾਨ ਕੀਤਾ ਸੀ 13 ਸਤੰਬਰ ਤੋਂ ਸਪੈਸ਼ਲ ਗਰਦਾਵਰੀ ਦੀ ਪ੍ਰਕਿਰਿਆ ਜਿਹੜੀ ਸ਼ੁਰੂ ਹੋ ਜੂਗੀ ਹੋਗੀ ਸੀ ਤੋ 2508 ਪ੍ਰਭਾਵਿਤ ਪਿੰਡਾਂ ਵਿੱਚੋਂ ਜਿਹੜਾ ਤਹਿਸੀਲਦਾਰ ਦੁਆਰਾ ਸਾਡੇ ਪਟਵਾਰੀ ਸਹਿਬਾਨਾਂ ਦੁਆਰਾ ਕਨਗੋ ਦੁਆਰਾ ਜਿਹੜਾ ਇਹਦਾ ਮਾਉਜੂਦੀ ਮੁਲਾਕਨ ਮੁਕੰਮਲ ਕਰ ਲਿਆ ਗਿਆ ਵਾਹੀ ਜੋਗ ਜਿਹੜੀ ਰਕਮ ਏਕੜ ਜ਼ਮੀਨ ਹੈ 3.50 ਲੱਖ ਏਕੜ ਵਾਹੀ ਜੋਗ ਫਸਲ ਦਾ ਜਿਹੜਾ ਭਾਰੀ ਨੁਕਸਾਨ ਹੋਇਆ ਸੋ ਜਿਹੜੀ ਪ੍ਰਕਿਰਿਆ ਹਮਕਮਲ ਹੋ ਚੁੱਕੀ ਹੈ ਸੋ ਮੇਰੇ ਨਾਲ ਅੱਥੇ ਸਾਹ ਬੈਠੇ ਨੇ ਸੋ ਇਹਨਾਂ ਵੱਲੋਂ ਸਾਰੇ ਜ਼ਿਲ੍ਹਿਆਂ ਨੂੰ ਟੋਟਲ ਜਿਹੜੀ ਆ ਕੁੱਲ 825 ਪਿੰਡਾਂ ਦੀ ਜਿਹੜੀ ਗਿਣਤੀ ਜਿਹਦੇ ਵਿੱਚ ਪਿੰਡ ਆਏ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਇਹ 305 ਕਰੋੜ ਰੁਪਇਆ ਜਿਹੜਾ ਸਾਡੇ ਡਿਪਾਰਟਮੈਂਟ ਵੱਲੋਂ ਐਫਸੀਆਰ ਸਾਹਿਬ ਵੱਲੋਂ ਸਾਰੇ ਜ਼ਿਲ੍ਹੇ ਦੇ ਡੀਸੀ ਸਾਹਿਬਾਨਾਂ ਨੂੰ ਇਹਨਾਂ ਹਰ ਪ੍ਰਭਾਵਿਤ ਪਰਿਵਾਰਾਂ ਨੂੰ ਜਿਹੜਾ ਪਾ ਦਿੱਤਾ ਗਿਆ ਸੋ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਸਾਡੇ ਮਿਨਿਸਟਰ ਸਾਹਿਬਾਨ ਇੰਚਾਰਜ ਨੇ ਡਿਸਟ੍ਰਿਕਟ ਵਾਈਜ਼ ਹਲਕਾ ਇੰਚਾਰਜ ਸਾਹਿਬਾਨ ਐਮਐਲਏ ਸਾਹਿਬਾਨ ਕੱਲ ਤੋਂ ਜੇ ਦੀ ਸ਼ੁਰੂਆਤ ਕਰਨਗੇ ਪੂਰੇ ਪੰਜਾਬ ਦੇ ਵਿੱਚ ਹਾਰਡ ਪੀਰ ਪਰਿਵਾਰਾਂ ਨੂੰ ਜਿਹੜਾ ਬੰਦ ਦਾ ਮੁਆਵਜ਼ਾ ਮਿਲਣਾ ਸ਼ੁਰੂਆਤ ਹੋ ਜਾਏਗਾ ਤੁਹਾਡੇ ਸਾਰੇ ਭਰਾਵਾਂ ਦੇ ਚੈਨਲ ਜਰੀਏ ਮੈਂ ਉਹਨਾਂ ਲੋਕਾਂ ਨੂੰ ਕਿਉਂਕਿ ਕਈ ਲੋਕ ਅਜੇ ਰਹਿ ਗਏ ਨੇ ਜਿਨ੍ਹਾਂ ਦਾ ਸਪੈਸ਼ਲ ਗਦਾਵਰੀ ਨਹੀਂ ਵੀ ਹੋਈ ਕਬਰਾਉਣ ਵਾਲੀ ਗੱਲ ਨਹੀਂ ਹਰ ਇੱਕ ਨੂੰ ਜਿਹੜਾ ਵੀ ਨੁਕਸਾਨ ਹੋਇਆ ਉਹਨੂੰ ਮੁਆਵਜ਼ਾ ਮਿਲੇਗਾ ਪਰ ਇੱਕੜ ਪਹਿਲੀ ਵਾਰੀ ਹੋਇਆ 70 75 ਸਾਲਾਂ ਚ ਕੀ ਪੂਰੇ ਦੇਸ਼ ਦੇ ਵਿੱਚ ਕਿ ਪਰ ਇੱਕੜ 20000 ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਮੁਆਵਜ਼ਾ ਦਿੱਤਾ ਜਾ ਰਿਹਾ ਜੋ ਇਸ ਹੜ੍ਹ ਦੇ ਕਾਰਨ ਬਹੁਤ ਸਾਰੀਆਂ ਮੌਤਾਂ ਹੋਈਆਂ ਉਹਨਾਂ ਪਰਿਵਾਰਾਂ ਨੂੰ ਜਿਹੜੀ مالی ਮਦਦ ਉਹਨਾਂ ਦੇ ਪਰਿਵਾਰਾਂ ਨੂੰ 4 ਲੱਖ ਦੇ ਹਿਸਾਬ ਨਾਲ ਉਹਨਾਂ ਪਰਿਵਾਰਾਂ ਨੂੰ ਬਹੁਤ ਦੇ ਦਿੱਤੀ ਗਈ ਹੈ ਸੋ ਅੱਜ ਫਿਰ ਮੁੱਖ ਮੰਤਰੀ ਸਾਹਿਬ ਵੱਲੋਂ ਸਾਨੂੰ ਇਹੀ ਹੁਕਮ ਆਏ ਨੇ ਕਿ ਜਲਦੀ ਪੂਰੇ ਜਿਹੜੇ 20 ਜ਼ਿਲ੍ਹਿਆਂ ਦੇ ਵਿੱਚ ਜੇ ਨੁਕਸਾਨ ਹੋਇਆ ਉਹ ਸਾਰਿਆਂ ਦੀ ਜਲਦੀ ਤੋਂ ਜਲਦੀ ਜਿਹੜੇ ਜਿਹਨਾਂ ਦੀ ਸਪੈਸ਼ਲ ਗਦਾਵਰੀ ਰਹਿ ਗਈ ਹੋਵੇ ਜਾਂ ਕਿਤੇ ਉਸ ਟਾਈਮ ਪਟਵਾਰੀ ਕੰਮ ਕੋ ਆਏ ਹੋਣ ਪਿੰਡ 'ਚ ਨਾ ਹੋਣ ਉਹਨਾਂ ਨੂੰ ਵੀ ਜਾ ਕੇ ਦੁਬਾਰਾ ਅਫਸਰ ਸਾਹਿਬਾਂ ਨੂੰ ਲਗਾ ਕੇ ਪਿੰਡ ਦੇ ਲੋਕਾਂ ਨੂੰ ਪੁੱਛ ਕੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਜੇ ਕਿਉਂਕਿ ਬਹੁਤ ਸਾਰੇ ਭਰਾਵਾਂ ਨੇ ਜ਼ਮੀਨ ਠੇਕੇ ਤੇ ਲੈ ਕੇ ਜਿਹੜੀ ਉਹ ਖੇਤੀ ਫਸਲ ਕਰਦੇ ਆ ਠੇਕੇ ਤੇ ਲੈ ਕੇ ਲੋਕਾਂ ਦੀਆਂ ਜ਼ਮੀਨਾਂ ਵੋਂਦੇ ਆ ਸੋ ਉਹਨਾਂ ਨੂੰ ਵੀ ਸਪੈਸ਼ਲ ਮੁੱਖ ਮੰਤਰੀ ਸਾਹਿਬ ਨੂੰ ਹੁਕਮ ਹੈ ਕਿ ਜਿਨ੍ਹਾਂ ਨੇ ਕਾਸਟਕਾਰ ਜਿਨ੍ਹਾਂ ਨੇ ਖੇਤੀ ਕੀਤੀ ਹੈ ਜਿਨ੍ਹਾਂ ਨੇ ਵੀ ਵਗੈਰਾ ਲਈ ਕਣਕ ਵੀਤੀ ਸਪਰੇਆ ਪਾਈਆਂ ਜਿਨ੍ਹਾਂ ਨੇ ਫਸਲਾਂ ਦੇ ਕਿਉਂਕਿ ਫਸਲ ਪਾਲ ਕੇ ਜਵਾਨ ਕੀਤੀ ਫਸਲ ਜਿਹੜੀ ਆ ਪੂਰੀ ਹੋਈ ਖਤਮ ਹੋਈ ਆ ਸੋ ਉਹ ਕਾਸ਼ਤਕਾਰ ਜਿਨ੍ਹਾਂ ਨੇ ਮਿਹਨਤ ਕੀਤੀ ਆ ਉਹਨਾਂ ਨੂੰ ਹੀ ਬੰਦਾ ਮਾਅਵਜਾ ਦਿੱਤਾ ਜਾਵੇਗਾ ਸੋ ਇਹਦੇ ਲਈ ਪੂਰਾ ਡਿਸਿਸ਼ਨ ਸਰਪੰਚ ਸਾਹਿਬਾਨ ਨੂੰ ਕਿਹਾ ਗਿਆ ਕਿ ਪਿੰਡ ਦੇ ਵਿੱਚੋਂ ਬਹੁਤ سارے ਸਰਪੰਚ ਸਾਹਿਬਾਨ ਨੂੰ ਪਤਾ ਹੁੰਦਾ ਮੋਹਤਵਾਰ ਬੰਦਿਆਂ ਨੂੰ ਪਤਾ ਹੁੰਦਾ ਜਿਹਦੇ ਲਈ ਉਹ ਪਿੰਡ ਦੇ ਲੋਕ ਸਰਪੰਚ ਸਾਹਿਬਾਨ ਜਿਹੜੇ ਕਹਿਣਗੇ ਕਿ ਜਿਨ੍ਹਾਂ ਖੇਤੀ ਦੇ ਜ਼ਮੀਨ ਦੇ ਉਹ ਹੀ ਆ ਉਹਨਾਂ ਨੂੰ ਹੀ ਬੰਦਾ ਮਾਅਵਜਾ ਮਿਲੇਗਾ ਸੋ ਅੱਜ ਮੈਂ ਡਿਟੇਲ ਦੇ ਵਿੱਚ 2 ਮਿੰਟ 80 ਸਾਲ ਤੁਹਾਨੂੰ ਸਾਰਾ ਦੱਸਣਗੇ ਸੋ ਅੱਜ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਤੁਸੀਂ ਇਸ ਜਿਹੜੀ ਦੁੱਖ ਦੀ ਘੜੀ ਦੇ ਵਿੱਚ ਅਸੀਂ ਲੋਕਾਂ ਦੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਾਹਰ ਫੜੀ ਹੈ ਤੁਸੀਂ ਸਾਰੇ ਉੱਥੇ ਵੀ ਮੌਜੂਦ ਸੀਗੇ ਤੇ ਹੁਣ ਵੀ ਤੁਸੀਂ ਸਾਰੇ ਇਸ ਸਪੇਸ 'ਚ ਆਇਓ ਮੈਂ ਤੁਹਾਡਾ ਧੰਨਵਾਦੀ ਹਾਂ ਤੇ ਲੋਕਾਂ ਨਾਲ ਫਿਰ ਵਾਅਦਾ ਹੈ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਸਰਕਾਰ ਹੈ ਇੱਕ ਇੱਕ ਭਰਾ ਦਾ ਜਿਹਦਾ ਨੁਕਸਾਨ ਹੋਇਆ ਸਾਨੂੰ ਬਹੁਤ ਦੁੱਖ ਹੈ ਬਹੁਤ ਦਰਦ ਹੈ ਅਸੀਂ ਸਾਰਿਆਂ ਨੂੰ ਬੰਦਾ ਮੁਆਵਜ਼ਾ ਜ਼ਰੂਰ ਦੇਵਾਂਗੇ Bob,